ਮਸ਼ਹੂਰ ਵਲੌਗਰ Deep matharu ਤੇ ਉਸ ਦੀ ਪਤਨੀ sandeep ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੇ ਹਨ ਤੇ ਉਹ ਇੰਨੇ ਦਿਨੀ ਕਾਫੀ ਜ਼ਿਆਦਾ ਟਰੋਲ ਹੋ ਰਹੇ ਹਨ। ਤੇ ਟਰੋਲ ਹੋਣ ਦਾ ਕਾਰਨ ਹੈ ਉਹਨਾਂ ਦਾ ਵੱਖ ਹੋਣਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ sandeep ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਸ ਦਾ Deep matharu ਦੇ ਨਾਲ ਡਿਵੋਰਸ ਹੋ ਚੁੱਕਿਆ ਹੈ, ਕਿਉਂਕਿ ਪਿਛਲੇ ਦਿਨੀ Deep matharu ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਦੇ ਵਿੱਚ ਉਸਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਸਨ ਤੇ ਉਹ ਹਸਪਤਾਲ ਜੇਰੇ ਇਲਾਜ ਚੱਲ ਰਿਹਾ ਹੈ। ਪਰ ਉੱਥੇ ਵੀ ਉਹ sandeep ਦਾ Deep ਦਾ ਪਤਾ ਲੈਣ ਨਹੀਂ ਪਹੁੰਚੀ ਤੇ ਲੋਕਾਂ ਦੇ ਵੱਲੋਂ ਉਸ ਵਲੌਗ ਦੇ ਥੱਲੇ ਵੀ ਕਾਫੀ ਜ਼ਿਆਦਾ ਕਮੈਂਟ ਕੀਤੇ ਗਏ ਸਨ, ਜਿਸ ਤੋਂ ਬਾਅਦ ਹੁਣ Deep matharu ਦੀ ਪਤਨੀ sandeep ਨੇ Live ਆਕੇ ਆਪਣੇ ਭਰਾ ਦੇ YouTube channel ਤੇ ਲੋਕਾਂ ਨੂੰ ਵੱਡੀਆਂ ਗੱਲਾਂ ਕਹੀਆਂ ਹਨ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਸਾਨੂੰ ਕਮੈਂਟ ਕਰ ਰਹੇ ਹਨ ਕਿ sandeep ਆਪਣੇ ਪੇਕੇ ਘਰ ਦੇ ਵਿੱਚ ਕਿਉਂ ਨਹੀਂ ਜਾ ਰਹੀ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ sandeep ਪਿਛਲੇ ਕਈ ਦਿਨਾਂ ਤੋਂ ਇੱਕ ਟ੍ਰਿਪ ਤੇ ਗਈ ਹੋਈ ਸੀ ਤੇ ਘੁੰਮਣ ਲਈ ਉਹ ਬਹੁਤ ਦੂਰ ਗਈ ਹੋਈ ਸੀ, ਜਿਸ ਕਰਕੇ ਉਹ sandeep ਦਾ ਪਤਾ ਲੈਣ ਹਸਪਤਾਲ ਦੇ ਵਿੱਚ ਵੀ ਨਹੀਂ ਪਹੁੰਚ ਸਕਦੀ। ਕਿਰਪਾ ਕਰਕੇ ਅਵਾ ਤਵਾ ਨਾ ਬੋਲੋ ਤੇ ਜਿਵੇਂ ਹੀ ਸਾਡੀ Deep matharu ਦੇ ਪਰਿਵਾਰ ਦੇ ਨਾਲ ਗੱਲਬਾਤ ਹੋ ਜਾਵੇਗੀ ਤਦ ਹੀ ਅਸੀਂ ਆਪਣੀ ਕੁੜੀ ਨੂੰ ਉਸਦੇ ਸਹੁਰਾ ਪਰਿਵਾਰ ਦੇ ਵਿੱਚ ਭੇਜਾਂਗੇ। ਤਾਂ ਉੱਥੇ ਹੀ sandeep ਨੇ ਵੀ ਵੱਡੀਆਂ ਗੱਲਾਂ ਲੋਕਾਂ ਨੂੰ ਕਹੀਆਂ। ਉਸਨੇ ਕਿਹਾ ਕਿ ਐਵੇਂ ਗਲਤ ਕਮੈਂਟ ਸਾਡੇ ਰਿਸ਼ਤੇ ਦੇ ਬਾਰੇ ਨਾ ਕਰੋ ਤੇ ਸੱਚ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਸਮਾਂ ਆਉਣ ਤੇ। ਤੇ ਅਸੀਂ ਵੀ ਬਾਕੀ ਇਹੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੇ ਰਿਲੇਸ਼ਨ ਵਿੱਚ ਕੁਝ ਹੋਇਆ ਵੀ ਹੈ ਤਾਂ ਪ੍ਰਮਾਤਮਾ ਉਸ ਨੂੰ ਜਲਦੀ ਠੀਕ ਕਰੇ ਤੇ ਟਰੋਲ ਕਰਨ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਟਰੋਲ ਨਾ ਕੀਤਾ ਜਾਵੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।